ਧਨਖੜ ਨੇ ਉਹਨਾਂ ਨੂੰ ਸਹੁੰ ਚੁਕਾਈ ਹੈ। ਕੱਲ ਕੋਰਟ ਨੇ ਸੰਸਦ ਦੇ ਵਿੱਚ ਪੇਸ਼ ਹੋਣ ਦੀ ਮਨਜ਼ੂਰੀ ਦਿੱਤੀ ਸੀ ਤੇ ਦਿੱਲੀ ਦੇ ਵਿੱਚ, ਦਿੱਲੀ ਦੀ ਤਿਹਾੜ ਜੇਲ੍ਹ ਵਿੱਚ ਬੰਦ ਨੇ ਸੰਜੇ ਸਿੰਘ। ਪਿਛਲੇ ਸਾਲ ਅਕਤੂਬਰ ਵਿੱਚ ਸੰਜੇ ਸਿੰਘ ਦੀ ਗ੍ਰਿਫਤਾਰੀ ਹੋਈ ਸੀ।
निर्वाचित हुआ हूँ, ईश्वर की शपथ लेता हूँ कि मैं विधि द्वारा स्थापित भारत के संविधान के प्रति सच्ची श्रद्धा और निष्ठा रखूंगा। मैं भारत की प्रभुता और अखंडता अक्षुण्ण रखूंगा तथा जिस पद को मैं ग्रहण करने वाला हूं उसके कर्तव्यों का श्रद्धापूर्वक निर्वहन करूंगा।
ਉਧਰ ਚੰਡੀਗੜ੍ਹ ਦੇ ਵਿੱਚ ਨਰਸਰੀ ਦੀ ਆੜ ਦੇ ਵਿੱਚ ਅਫੀਮ ਦੀ ਖੇਤੀ ਹੋ ਰਹੀ ਸੀ। ਚੰਡੀਗੜ੍ਹ ਦੇ ਕਿਸ਼ਨਗੜ੍ਹ ਦੀ ਨਰਸਰੀ ਦੇ ਵਿੱਚ ਅਫੀਮ ਦੀ ਖੇਤੀ ਕੀਤੀ ਜਾ ਰਹੀ ਸੀ। ਚੰਡੀਗੜ੍ਹ ਪੁਲਿਸ ਨੇ ਦੇਰ ਰਾਤ ਨਰਸਰੀ ਦੇ ਵਿੱਚ ਰੇਡ ਕੀਤੀ ਹੈ। 750 ਦੇ ਕਰੀਬ ਅਫੀਮ ਦੇ ਬੂਟੇ ਬਰਾਮਦ ਕੀਤੇ ਨੇ। ਪੁਲਿਸ ਨੇ ਨਰਸਰੀ ਦੇ ਮਾਲਕ ਤੇ ਮੈਨੇਜਰ ਨੂੰ ਗ੍ਰਿਫਤਾਰ ਕੀਤਾ ਹੈ। ਨਰਸਰੀ ਦੀ ਬੈਕ ਸਾਈਡ ਤੇ ਇਹ ਅਫੀਮ ਦੇ ਬੂਟੇ ਉਗਾਏ ਗਏ ਸਨ। ਪੁਲਿਸ ਨੇ ਨਰਸਰੀ ਤੋਂ ਡੋਡੇ ਦੇ ਲਾਲ ਫੁੱਲ ਜਿਹੜੇ ਹੈਗੇ ਉਹ ਰਿਕਵਰ ਕੀਤੇ ਨੇ। News18 ਦੇ ਕੋਲ ਨਰਸਰੀ ਦੀਆਂ ਐਕਸਕਲੂਸਿਵ ਤਸਵੀਰਾਂ ਨੇ। ਦਾ ਬਲੂਮਿੰਗ ਡੇਲ ਨਰਸਰੀ ਦੇ ਵਿੱਚ ਅੱਗੇ ਵਾਲੇ ਪਾਸੇ ਫੁੱਲ ਸੀਗੇ ਤੇ ਹੋਰ ਬੂਟੇ ਰੱਖੇ ਗਏ ਸੀ, ਜਦਕਿ ਪਿਛਲੀ ਸਾਈਡ ਤੇ ਅਫੀਮ ਦੀ ਖੇਤੀ ਕੀਤੀ ਜਾ ਰਹੀ ਸੀ।
ਡਿਪਟੀ ਸਾਹਿਬ, ਇਹ ਕਹਿ ਸਕਦੇ ਹਾਂ ਕਿ first time in Chandigarh major breakthrough ਹੈ, ਇਹ ਅਰੈਸਟ ਕੀਤੇ ਗਏ ਨੇ। ਇਹ ਪੂਰੀ ਇਨਫੋਰਮੇਸ਼ਨ ਕੀ ਸੀ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਆਇਆ?
ਦੇਖੋ, ਇਹ ਚੰਡੀਗੜ੍ਹ 'ਚ ਜਿਹੜੀ ਪੋਪੀ ਹਸਕ ਦੀ ਕਲਟੀਵੇਸ਼ਨ ਹੈ, ਫਸਟ ਟਾਈਮ ਕੇਸ ਰਜਿਸਟਰਡ ਹੋਇਆ ਔਰ ਡੀਸੀਸੀ ਦੇ ਕੋਲ ਇਹ ਇਨਫੋਰਮੇਸ਼ਨ ਸੀ ਤੇ ਏਐਸਆਈ ਰਾਹੁਲ ਪੈਟਰੋਲਿੰਗ ਡਿਊਟੀ ਤੇ ਸੀ। ਉਹਨਾਂ ਨੂੰ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਕਿ ਇਸ ਤਰ੍ਹਾਂ ਬਲੂਮਿੰਗਡੇਲ ਨਰਸਰੀ ਹੈ ਜਿਹੜੀ, ਇਹਦੇ 'ਚ ਪੋਪੀ ਹਸਕ ਦੀ ਕਲਟੀਵੇਸ਼ਨ ਹੋ ਰਹੀ ਹੈ। ਸੋ ਉਸ ਇਨਫੋਰਮੇਸ਼ਨ ਤੇ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਔਰ ਮੌਕੇ ਤੇ ਪਹੁੰਚ ਕੇ ਵੈਰੀਫਾਈ ਕੀਤਾ ਤੇ ਮੈਨੂੰ ਉਹਨਾਂ ਨੇ ਮੌਕੇ ਤੇ ਬੁਲਾਇਆ ਤੇ ਮੈਂ ਵੀ ਫੈਕਟਸ ਵੈਰੀਫਾਈ ਕੀਤੇ ਔਰ ਮੇਰੀ ਹਾਜ਼ਰੀ 'ਚ ਉਹਨਾਂ ਨੇ ਜਿਹੜੀ ਹੈਗੀ ਫਰਦਰ ਕਾਰਵਾਈ ਉਹ ਜਿਹੜੀ ਕੀਤੀ ਹੈਗੀ। ਔਰ ਦੋ ਜਿਹੜੇ ਬੰਦੇ ਹੈਗੇ, ਇੱਕ ਸਮੀਰ ਕਾਲੀਆ ਔਰ ਇੱਕ ਸੀਆਰਾਮ ਗਾਰਡਨਰ। ਸਮੀਰ ਕਾਲੀਆ ਜਿਹੜਾ ਉਹਦਾ ਓਨਰ ਹੈਗਾ ਨਰਸਰੀ ਦਾ, ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ 725 ਪੌਦੇ ਜਿਹੜੇ ਪੋਪੀ ਹਸਕ ਦੇ 20 ਕਿਲੋ 570 ਗ੍ਰਾਮ ਦੇ ਜਿਨ੍ਹਾਂ ਦਾ ਵੇਟ ਸੀ ਉਹ ਹੋਏ ਹੈ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਲੈਣਗੇ ਤੇ ਫਿਰ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ।
ਡਿਪਟੀ ਸਾਹਿਬ, ਕਿੰਨੇ ਦਿਨਾਂ ਤੋਂ ਇਹ ਕੰਮ ਚੱਲ ਰਿਹਾ ਸੀਗਾ ਤੇ ਅੱਗੇ ਕਿਸ ਨੂੰ ਸਪਲਾਈ ਹੋ ਰਹੀ ਸੀ? ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਕੁਝ ਚੀਜ਼ਾਂ ਸਾਹਮਣੇ ਆਈ ਹੋਣ?
ਇਹ ਕੁਝ ਨਹੀਂ ਪਤਾ ਹਲੇ, ਅਸੀਂ ਪੁਲਿਸ ਰਿਮਾਂਡ ਲਵਾਂਗੇ। It's a part of further investigation.
ਕਿਉਂਕਿ ਸਰ, ਜਿੱਦਾਂ ਜਿਹੜਾ ਸਪੌਟ ਹੈ ਜਿੱਥੇ ਨਰਸਰੀ ਹੈ, ਉੱਥੇ ਬੜੇ ਵਿਚਾਲੇ ਬਿਲਕੁਲ ਲੁਕੋ ਕੇ ਸਾਰੀ ਜਿਹੜੀ ਹੈਗੀ ਕਲਟੀਵੇਸ਼ਨ ਕੀਤੀ ਹੋਈ ਸੀ। ਪੂਰਾ ਏਰੀਆ ਜਿਹੜਾ ਹੈਗਾ ਉਹ ਤੁਸੀਂ ਸਰਚ ਵੀ ਕੀਤਾ ਹੋਣਾ, ਕਿਉਂਕਿ ਨੇੜੇ ਤੇੜੇ ਸਾਰੀ ਨਰਸਰੀਜ਼ ਨੇ, ਉਸ ਨੂੰ ਲੈ ਕੇ ਵੀ ਸਰਚ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ।
ਹਾਂ, ਉਹ ਜਿਹੜੇ ਆਪਣਾ ਕੰਸਰਨਡ SHO ਹੈ, ਉਹ ਦੇਖ ਰਹੇ ਆ, ਪਰ ਅਸੀਂ ਹਲੇ ਦੂਸਰੀਆਂ ਨਰਸਰੀਆਂ ਸਰਚ ਨਹੀਂ ਕੀਤੀਆਂ, ਸਿਰਫ ਇਹੀ ਕੀਤੀ ਹੈ। ਜਿਹੜਾ ਸਾਨੂੰ ਮਿਲਿਆ ਉਹਦੇ ਅਗੇਂਸਟ ਅਸੀਂ ਮੁਕੱਦਮਾ ਦਰਜ ਕਰ।
ਸਮੀਰ ਕਾਲੀਆ ਦੇ ਹੋਰ ਵੀ ਕੀ ਕੰਮ ਨੇ ਸਰ ਇੱਥੇ ਚੰਡੀਗੜ੍ਹ ਦੇ ਅਸੀਂ ਗੱਲ?
ਸਮੀਰ ਕਾਲੀਆ ਦਾ ਇੱਕ ਸੀਡ ਸਟੋਰ ਹੈ ਮੰਡੀ 'ਚ, ਬਾਕੀ ਫਰਦਰ ਹਲੇ ਕੁਝ ਨਹੀਂ ਪਤਾ।
ਇਹ ਨਰਸਰੀ ਸਰ ਇਹਦੀ ਹੈ ਜਾਂ ਇਹਨੇ ਐਗਰੀਮੈਂਟ ਤੇ ਲਿੱਤੀ ਹੋਈ ਹੈ?
ਇਹਨੇ ਐਗਰੀਮੈਂਟ ਤੇ ਲਈ ਵੀ।
ਠੀਕ ਹੈ, ਤੇ ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਕੁਝ ਹੋਰ ਚੀਜ਼ਾਂ ਜਿਹੜੀ ਹੈਗੀ ਸਾਹਮਣੇ ਆਈ? ਇਹਦਾ ਜਿਹੜਾ ਮੈਨੇਜਰ ਹੈ ਮਾਲੀ, ਉਹ ਜਾਣਦਾ ਸੀ ਸਾਰੀ ਚੀਜ਼ਾਂ ਨੂੰ?
ਹਾਂ, ਮਾਲੀ ਨੂੰ ਪਤਾ ਸੀ ਕਿਉਂਕਿ ਸਮੀਰ ਨੇ ਹੀ ਇਹ ਉਹਨੂੰ ਪੋਪੀ ਹਸਕ ਦਿੱਤੀ ਸੀ।